ਨਾਵਲ ਮੁੜ ਆਈ ਬਹਾਰ। ਇਸ ਨਾਵਲ ਦੇ ਲੇਖਕ Binder Kolianwal. ਕਾਂਡ ਨੰਬਰ 19। ਜਿਵੇਂ ਕੁਦਰਤ ਦਾ ਅਸੂਲ ਹੈ ਕਿ ਰਾਤ ਤੋਂ ਬਾਅਦ ਦਿਨ ਆਉਂਦਾ ਹੈ ਅਤੇ ਰਾਤ ਦੇ ਹਨੇਰੇ ਤੋਂ ਬਾਅਦ ਚਾਨਣ, ਪਰ ਇਸ ਘਰ ਵਿੱਚ ਹਨੇਰੇ ਨੇ ਇਸ ਤਰ੍ਹਾਂ ਆਪਣੇ ਪੈਰ ਪਸਾਰੇ ਹੋਏ ਸਨ ਕਿ ਚਾਨਣ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ ਸੀ, ਸਗੋਂ ਹਰ ਪਲ ਹਨੇਰਾ ਹੋਰ ਗਹਿਰਾ ਹੁੰਦਾ ਜਾ ਰਿਹਾ ਸੀ। ਇਸ ਗਹਿਰੇ ਹਨੇਰੇ ਵਿੱਚ ਆਪਣੇ ਹੀ ਚਿਹਰੇ ਇੱਕ ਦੂਜੇ ਨੂੰ ਪਹਿਚਾਣਨ ਤੋਂ ਇਨਕਾਰ ਕਰਨ ਲੱਗੇ ਸਨ। ਭਾਵੇਂ ਕਿ ਮੀਤ ਨੌਕਰੀ ਲੱਗ ਚੁੱਕਾ ਸੀ, ਪਰ ਉਹਦੀ ਤਨਖਾਹ ਬਹੁਤ ਘੱਟ ਸੀ। ਇੰਨੀ ਕੁ ਤਨਖਾਹ ਨਾਲ ਘਰ ਦੇ ਹਾਲਾਤਾਂ ਨੂੰ ਸੁਧਾਰਨਾ ਬਹੁਤ ਔਖਾ ਸੀ। ਘਰ ਦਾ ਨਲਕਾ ਖਰਾਬ ਹੋ ਗਿਆ ਸੀ ਅਤੇ ਨਵਾਂ ਨਲਕਾ ਲਵਾਉਣ ਲਈ ਪੈਸੇ ਨਹੀਂ ਸਨ। ਕਰਤਾਰ ਕੌਰ ਨੇ ਆੜ੍ਹਤੀਏ ਕੋਲੋਂ ਪੈਸੇ ਮੰਗੇ, ਪਰ ਉਹਨੇ ਵੀ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਸੀ। 5-6 ਮਹੀਨੇ ਪੀਣ ਲਈ ਪਾਣੀ ਗੁਰਦੁਆਰੇ ਦੇ ਨਲਕੇ ਤੋਂ ਭਰਦੇ ਰਹੇ। ਗੁਰਦੁਆਰੇ ਦੇ ਨੇੜੇ ਘਰਾਂ ਵਾਲੇ ਵੀ ਥੋੜ੍ਹਾ-ਥੋੜ੍ਹਾ ਇਤਰਾਜ਼ ਕਰਨ ਲੱਗੇ ਸਨ। ਮਜਬੂਰੀ ਵਿੱਚ ਕਰਤਾਰ ਕੌਰ ਨੇ ਇੱਕ ਹੋਰ ਆੜ੍ਹਤੀਏ ਨਾਲ ਗੱਲ ਕੀਤੀ, ਜੋ ਉਹਨਾਂ ਦੀ ਰਿਸ਼ਤੇਦਾਰੀ ਵਿੱਚੋਂ ਭਰਾ ਲੱਗਦਾ ਸੀ। ਉਸ ਆੜ੍ਹਤੀਏ ਦੀ ਇੱਕ ਦੁਕਾਨ ਟਿੱਬੇ ਮੰਡੀ ਵਿੱਚ ਹੁੰਦੀ ਸੀ ਅਤੇ ਦੂਸਰੀ ਦੁਕਾਨ ਸ਼ਹਿਰ ਕਪੂਰਥਲੇ ਮੰਡੀ ਦਾਣਾ ਵਿੱਚ ਹੁੰਦੀ ਸੀ। ਉਹਨਾਂ ਨੇ ਨਵੇਂ ਆੜ੍ਹਤੀਏ ਕੋਲੋਂ ਥੋੜ੍ਹੇ ਪੈਸੇ ਫੜੇ ਅਤੇ ਘਰ ਬੋਰ ਕਰਾ ਕੇ ਨਲਕਾ ਲਵਾ ਲਿਆ। ਜਦੋਂ ਕਿਸੇ ਉੱਪਰ ਮਾੜਾ ਵਕਤ ਆਉਂਦਾ ਹੈ ਤਾਂ ਹਰ ਕੋਈ ਉਹਦੀ ਮਜਬੂਰੀ ਦਾ ਫਾਇਦਾ ਲੈਂਦਾ ਹੈ। ਕਰਤਾਰ ਕੌਰ ਨਾਲ ਵੀ ਇੰਜ ਹੀ ਹੋਣ ਲੱਗਿਆ ਸੀ। ਜਦੋਂ ਵੀ ਨਵੇਂ ਆੜ੍ਹਤੀਏ ਕੋਲੋਂ ਪੈਸੇ ਲੈ ਕੇ ਆਉਣੇ ਤਾਂ ਉਹਨੇ 200 ਦੀ ਥਾਂ 300-400 ਲਿਖ ਲੈਣਾ ਜਾਂ ਫਿਰ ਕੋਈ ਹੋਰ ਤਾਰੀਖ ਪਾ ਕੇ 200-200 ਦੋ ਵਾਰ ਲਿਖ ਦੇਣਾ। ਦੋਵਾਂ ਥਾਵਾਂ ਉੱਪਰ ਅੰਗੂਠਾ ਲਵਾ ਲਿਆ ਕਰਨਾ। ਕਰਤਾਰ ਕੌਰ ਅਨਪੜ੍ਹ ਸੀ ਅਤੇ ਦੂਜਾ ਰਿਸ਼ਤੇਦਾਰੀ ਦਾ ਭਰਾ ਹੋਣ ਕਰਕੇ ਯਕੀਨ ਸੀ, ਪਰ ਭਰਾ ਹੀ ਬੇਈਮਾਨੀ ਕਰਨ ਲੱਗਾ ਸੀ। ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜਾਏ ਤਾਂ ਉਸ ਵੇਲੇ ਖੇਤ ਦਾ ਰੱਬ ਹੀ ਰਾਖਾ ਹੁੰਦਾ ਹੈ। ਪਹਿਲੇ ਆੜ੍ਹਤੀਏ ਦੇ ਫਸਲ ਨਾ ਪਹੁੰਚਣ 'ਤੇ ਉਹ ਘਰ ਗੇੜੇ ਮਾਰਨ ਲੱਗਾ ਸੀ। ਉਹ ਆੜ੍ਹਤੀਏ ਦੀ ਵਹੀ 'ਤੇ ਲਿਖਿਆ ਹੋਇਆ ਬਕਾਇਆ 2000 ਬਾਕੀ ਰਹਿੰਦਾ ਸੀ। 15-20 ਦਿਨੀਂ ਆੜ੍ਹਤੀਆ ਸ਼ਾਹ ਵੇਲੇ ਤੋਂ ਪਹਿਲਾਂ ਹੀ ਪਿੰਡ ਦੇ ਸਰਪੰਚ ਨੂੰ ਲੈ ਕੇ ਘਰ ਆ ਜਾਂਦਾ। ਹਰ ਵਾਰ ਆੜ੍ਹਤੀਏ ਤੋਂ 20-25 ਦਿਨਾਂ ਦੀ ਮੁਹਲਤ ਮੰਗ ਲਈ ਜਾਂਦੀ, ਪਰ ਪੈਸੇ ਮੋੜਨੇ ਕਿੱਥੋਂ ਸਨ? ਫਸਲ ਨਾਲ ਤਾਂ ਮਸਾਂ ਗੁਜ਼ਾਰਾ ਹੀ ਹੁੰਦਾ ਸੀ, ਫਿਰ 2000 ਕਿਵੇਂ ਤੇ ਕਿੱਥੋਂ ਦੇਣਾ ਸੀ? ਘਰ ਦੇ ਕਿਸੇ ਵੀ ਜੀਅ ਕੋਲ ਦੋ ਤੋਂ ਵੱਧ ਲੀੜੇ ਨਹੀਂ ਸਨ। ਬਲਦੇਵ ਕੋਲ ਇੱਕੋ ਕਮੀਜ਼ ਤੇ ਇੱਕ ਹੀ ਨਿੱਕਰ ਸੀ, ਜਿਹਨੂੰ ਉਹ ਹਰ ਰੋਜ਼ ਸਕੂਲ ਜਾਣ ਤੋਂ ਪਹਿਲਾਂ ਆਪਣੇ ਹੱਥੀਂ ਧੋਂਦਾ ਅਤੇ ਉਹਨਾਂ ਦੇ ਸੁੱਕਣ ਤੱਕ ਦੀ ਉਡੀਕ ਕਰਦਾ। ਕਈ ਵਾਰੀ ਥੋੜ੍ਹੇ ਜਿਹੇ ਗਿੱਲੇ ਲੀੜੇ ਪਾ ਕੇ ਸਕੂਲ ਨੂੰ ਇਹ ਸੋਚ ਕੇ ਤੁਰ ਪੈਂਦਾ ਕਿ ਰਾਹ ਵਿੱਚ ਜਾਂਦੇ-ਜਾਂਦੇ ਆਪੇ ਹਵਾ ਨਾਲ ਸੁੱਕ ਜਾਣਗੇ, ਪਰ ਕਦੀ ਵੀ ਆਪਣੀ ਬੀਬੀ ਨਾਲ ਕੋਈ ਗਿਲਾ ਨਹੀਂ ਕੀਤਾ ਸੀ ਅਤੇ ਨਾ ਹੀ ਕਿਸੇ ਦੇ ਚੰਗੇ ਮਾੜੇ ਲੀੜੇ ਪਾਏ ਦੇਖ ਆਪਣੇ ਦਿਲ ਨੂੰ ਤਰਸਾਇਆ। ਬਲਦੇਵ ਨੇ ਸਕੂਲੋਂ ਘਰ ਆਉਣਾ ਤੇ ਦੁਪਹਿਰ ਦੀ ਰੋਟੀ ਅਚਾਰ ਗੰਢੇ ਨਾਲ ਖਾ ਕੇ ਡੰਗਰ ਚਾਰਨ ਲਈ ਖੋਲ੍ਹ ਕੇ ਕੱਚੇ ਰਾਹੇ ਮੈਰੇ ਮੈਰ ਲੈ ਜਾਣੇ। ਨਿੰਮੇ ਦਾ ਕੰਮ ਹੁੰਦਾ ਸੀ ਸਕੂਲੋਂ ਆਣ ਕੇ ਗੁਰੀ ਨਾਲ ਕੰਮ ਕਰਾਉਣਾ ਅਤੇ ਪੱਠੇ ਵੱਢ ਕੇ ਲਿਆਉਣੇ। ਬਲਦੇਵ ਦੇ ਸਾਰੇ ਸਾਥੀ ਤਕਰੀਬਨ ਇਸੇ ਤਰ੍ਹਾਂ ਹੀ ਕਰਦੇ ਸਨ। ਡੰਗਰਾਂ ਨੇ ਮੈਰ ਵਿੱਚ ਘਾਹ ਚਰਦੇ ਰਹਿਣਾ ਅਤੇ ਸਾਰੇ ਸਾਥੀ ਆਪਣੀ ਖੇਡ ਵਿੱਚ ਮਸਤ ਰਹਿੰਦੇ ਸਨ। ਤਰਕਾਲਾਂ ਨੂੰ ਡੰਗਰਾਂ ਨੂੰ ਪਿੰਡ ਵੱਲ ਨੂੰ ਹੱਕ ਲੈਣਾ ਤੇ ਡੰਗਰਾਂ ਨੂੰ ਕਿੱਲਿਆਂ ਨਾਲ ਬੰਨ੍ਹ ਕੇ ਪਿੰਡੋਂ ਬਾਹਰ ਕਬੱਡੀ ਖੇਡਣ ਚਲੇ ਜਾਣਾ। ਇਸੇ ਤਰ੍ਹਾਂ ਜ਼ਿੰਦਗੀ ਲੰਘਦੀ ਜਾ ਰਹੀ ਸੀ। ਕਰਤਾਰ ਕੌਰ ਦੇ ਘਰ ਦੇ ਖਰਚੇ ਵਧਣ ਲੱਗੇ ਸਨ। ਕਦੇ ਨਾਨਕੀ ਸ਼ੱਕ ਲੈ ਜਾਣਾ ਤੇ ਕਦੇ ਸਕੂਲ ਦੀਆਂ ਫੀਸਾਂ ਭਰਨੀਆਂ। ਉਹ ਆਪ ਵੀ ਬਥੇਰਾ ਕੰਮ ਕਰਦੀ, ਗੋਹਾ ਕੂੜਾ ਅਤੇ ਕਦੀ ਬਾਹਰ ਖੇਤਾਂ ਵਿੱਚ ਕੰਮ ਕਰਨਾ, ਪਰ ਘਰ ਦੇ ਹਾਲਾਤ ਦਿਨੋਂ-ਦਿਨ ਸੁਧਰਨ ਦੀ ਥਾਂ ਵਿਗੜਦੇ ਜਾ ਰਹੇ ਸਨ। ਕਈ ਵਾਰੀ ਹਾੜ੍ਹੀ ਸਾਉਣੀ ਵਿੱਚ ਦੋ-ਦੋ, ਤਿੰਨ-ਤਿੰਨ ਕਿੱਲੇ ਬੀਜਣ ਤੋਂ ਹੀ ਰਹਿ ਜਾਂਦੇ ਸੀ। ਕਦੀ ਪਾਣੀ ਨਾ ਪਹੁੰਚਦਾ ਹੋਣਾ ਅਤੇ ਕਦੀ ਬਿਜਾਈ ਲਈ ਬੀਜ ਨਾ ਪੂਰਾ ਹੋਣਾ। ਅੱਧ ਗਏ ਫੱਗਣ ਘਰੋਂ ਦਾਣੇ ਮੁੱਕ ਜਾਣੇ। ਦਾਣੇ ਮੁੱਕ ਅਤੇ ਜੇਕਰ ਕਿਸੇ ਕੋਲੋਂ ਕਣਕ ਦੀ ਬੋਰੀ ਉਧਾਰੀ ਲੈਣੀ ਤਾਂ ਉਹਨੇ ਪਹਿਲਾਂ ਹੀ ਆਖ ਦੇਣਾ ਕਿ ਵਿਸਾਖ ਵਿੱਚ ਕਣਕ ਵੱਢ ਕੇ ਡੇਢ ਬੋਰੀ ਮੋੜਨੀ ਪਊਗੀ। ਘਰ ਦਾ ਨਾ ਸਰਦਾ ਦੇਖ ਇਹ ਵੀ ਕਰਨਾ ਪੈ ਜਾਂਦਾ ਸੀ। ਕਣਕ ਲਈ ਡੇਢ ਗੁਣਾ ਮੋੜਨੀ ਅਤੇ ਦੂਸਰੇ ਪਾਸੇ ਆੜ੍ਹਤੀਏ ਦਾ ਦਿਨੋਂ-ਦਿਨ ਵਧ ਰਿਹਾ ਵਿਆਜ ਉਹਨਾਂ ਨੂੰ ਦਿਨ-ਰਾਤ ਸੌਣ ਨਹੀਂ ਦਿੰਦਾ ਸੀ। ਮਹੀਨੇ ਤੇ ਕਦੀ ਦੋਹੀਂ ਮਹੀਨੀਂ ਮੀਤ ਦੇ ਭੇਜੇ ਪੈਸੇ ਵੀ ਮਿਲ ਜਾਂਦੇ ਸਨ, ਜਿਨ੍ਹਾਂ ਨਾਲ ਬਹੁਤ ਆਸਰਾ ਮਿਲਦਾ, ਪਰ ਗਰੀਬੀ ਦੇ ਹੜ੍ਹ ਮੂਹਰੇ ਪੱਤਿਆਂ ਦੀ ਕੋਈ ਬਹੁਤੀ ਅਹਿਮੀਅਤ ਨਹੀਂ ਰਹਿੰਦੀ। ਆਖ਼ਰ ਨੂੰ ਇਹ ਤੈਅ ਹੋਇਆ ਕਿ 4 ਕਨਾਲ ਜ਼ਮੀਨ ਵੇਚੀ ਜਾਵੇ ਤਾਂ ਕਿਤੇ ਜਾ ਕੇ ਛੁਟਕਾਰਾ ਹੋਊਗਾ। ਜਦੋਂ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਵਿਕਦੀ ਹੈ ਤਾਂ ਉਸ ਦਾ ਦਿਲ ਹੀ ਪੁੱਛਿਆ ਜਾਂਦਾ ਹੈ ਕਿ ਉਹਦੇ ਦਿਲ ਉੱਪਰ ਕੀ ਬੀਤੀ ਹੋਊਗੀ। ਇਹ ਕੋਈ ਨਹੀਂ ਜਾਣਦਾ ਕਿ ਉਹ ਅੰਦਰ ਹੀ ਅੰਦਰ ਕਿੰਨੀ ਵਾਰ ਮਰਿਆ ਹੋਣਾ। ਜ਼ਮੀਨ ਵੇਚਣ ਦਾ ਪਿੰਡ ਵਿੱਚ ਇੱਕ ਦੋਹਾਂ ਬੰਦਿਆਂ ਨੂੰ ਕਿਹਾ ਗਿਆ। ਜਦੋਂ ਦਿਆਲੇ ਹੋਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਵਿੱਚ ਬੰਦਾ ਪਾ ਕੇ ਪਿੰਡ ਦੇ ਮੁੱਢ ਲੱਗਦੀ ਜ਼ਮੀਨ ਖਰੀਦਣ ਦੀ ਪਹਿਲ ਕੀਤੀ, ਪਰ ਕਰਤਾਰ ਕੌਰ ਨੇ ਸਾਫ਼ ਮਨ੍ਹਾ ਕਰ ਦਿੱਤਾ।
ਉਹ ਜਾਣਦੀ ਸੀ ਕਿ ਪਿੰਡ ਨਾਲ ਲੱਗਦੀ ਜ਼ਮੀਨ ਵੇਚ ਕੇ ਉਹਦਾ ਸਰਨਾ ਨਹੀਂ, ਭਾਵੇਂ ਕਿ ਉਹਦੀ ਕੀਮਤ ਵੀ ਜ਼ਿਆਦਾ ਮਿਲਦੀ ਸੀ, ਪਰ ਉਹਨੇ ਦੂਸਰੇ ਪਿੰਡ ਪੈਂਦੀ ਜ਼ਮੀਨ ਵੇਚਣ ਦਾ ਫ਼ੈਸਲਾ ਕੀਤਾ, ਕਿਉਂਕਿ ਉੱਥੇ ਪਾਣੀ ਦਾ ਕੋਈ ਸਾਧਨ ਨਹੀਂ ਸੀ। ਉਹ ਪੈਲੀ ਕਈ ਵਾਰੀ ਬੀਜਣ ਤੋਂ ਵਿਹਲੀ ਹੀ ਪਈ ਰਹਿ ਜਾਂਦੀ ਸੀ। ਜੇਕਰ ਕਦੀ ਉੱਥੇ ਕੁਝ ਬੀਜਿਆ ਵੀ ਜਾਂਦਾ ਤਾਂ ਉਹ ਪਾਣੀ ਤੋਂ ਬਿਨਾਂ ਸੁੱਕ ਸੜ ਜਾਇਆ ਕਰਦਾ ਸੀ। ਦੂਜੇ ਪਿੰਡ ਦੀ ਹੱਦ ਵਿੱਚ ਪੈਂਦੀ ਜ਼ਮੀਨ ਵੇਚਣ ਦਾ ਪੱਕਾ ਹੋ ਗਿਆ। ਪੰਜਾਂ-ਛੇਆਂ ਘਰਾਂ ਨੇ ਮਿਲ ਕੇ 4 ਕਨਾਲ ਜ਼ਮੀਨ ਖ਼ਰੀਦ ਲਈ। ਕਿਸੇ ਨੇ ਕਨਾਲ ਤੇ ਕਿਸੇ ਨੇ 5-10 ਮਰਲੇ ਰੱਖ ਲਏ। ਇੱਥੇ 3 ਕਨਾਲ ਹੋਰ ਜ਼ਮੀਨ ਬਾਕੀ ਬਚਦੀ ਸੀ, ਜਿਸ ਨੂੰ 2 ਕੁ ਸਾਲ ਬਾਅਦ ਫਿਰ ਵੇਚ ਦਿੱਤਾ ਗਿਆ। ਵੇਚੀ ਗਈ ਜ਼ਮੀਨ ਦੇ ਪੈਸਿਆਂ ਨਾਲ ਉਹਨੇ ਸਾਰੇ ਵਿਆਜੀ ਪੈਸੇ ਮੋੜ ਦਿੱਤੇ ਸਨ ਅਤੇ ਨਾਲ ਹੀ ਸ਼ਹਿਰ ਵਾਲੇ ਆੜ੍ਹਤੀਏ ਦਾ ਹਿਸਾਬ ਸਾਫ਼ ਕਰ ਦਿੱਤਾ। ਇਸ ਜ਼ਮੀਨ ਦੇ ਖ਼ਰੀਦਦਾਰਾਂ ਨੇ ਆਪਣੇ ਰਹਿਣ ਲਈ ਘਰ ਬਣਾਏ ਤੇ ਬਾਅਦ ਵਿੱਚ ਇਹਨਾਂ ਉੱਪਰ ਇੱਕ ਕਲੋਨੀ ਦਾ ਰੂਪ ਧਾਰ ਲਿਆ। ਉਹ ਕਲੋਨੀ ਅੱਜ ਵੀ ਉੱਥੇ ਬੜੀ ਸੁੱਖੀ-ਸਾਂਦੀ ਵਸ ਰਹੀ ਹੈ। ਦਿਆਲੇ ਹੋਰੀਂ ਲੋਕਾਂ ਕੋਲ ਗੱਲਾਂ ਕਰਨ ਲੱਗੇ ਸਨ ਕਿ ਕਰਤਾਰ ਕੌਰ ਨੇ ਥੋੜ੍ਹੀ-ਥੋੜ੍ਹੀ ਕਰਕੇ ਸਾਰੀ ਜ਼ਮੀਨ ਵੇਚ ਦੇਣੀ ਆ, ਮਗਰੋਂ ਇਹਦੇ ਨਿਆਣੇ ਦਿਹਾੜੀ ਕਰਿਆ ਕਰਨਗੇ। ਪਰ ਉਹਦਾ ਸਾਰਿਆਂ ਨੂੰ ਇੱਕੋ ਹੀ ਜਵਾਬ ਹੁੰਦਾ, ਜੇਕਰ ਅੱਜ ਮੇਰੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਭਲਕ ਨੂੰ ਆਪੇ ਹੋਰ ਜ਼ਮੀਨ ਖ਼ਰੀਦੀ ਜਾਊਗੀ। ਸਰਜੀਤ ਸਿਉਂ ਨੇ ਰਣਜੀਤ ਦਾ ਵਿਆਹ ਕਿਸੇ ਹੋਰ ਮੁੰਡੇ ਨਾਲ ਫ਼ਿਰੋਜ਼ਪੁਰ ਕਰ ਦਿੱਤਾ। ਮੁੰਡੇ ਕੋਲ ਜ਼ਮੀਨ ਦੇ ਚਾਰ ਸਿਆੜ ਚੰਗੇ ਸੀ। ਉਹ ਘਰੋਂ ਵੀ ਕੱਲਾ-ਕੱਲਾ ਸੀ। ਉਹਦੀ ਵੱਡੀ ਭੈਣ ਮਹਿੰਦੋ ਪਹਿਲਾਂ ਹੀ ਵਿਆਹੀ ਹੋਈ ਸੀ। ਉਹਨੇ ਹੀ ਆਪਣੇ ਭਰਾ ਕੇਹਰ ਨੂੰ ਰਣਜੀਤ ਦਾ ਸਾਕ ਕਰਾਇਆ ਸੀ। ਕੇਹਰ ਦਾ ਪਿੰਡ ਦੂਰ ਹੋਣ ਕਰਕੇ ਸਰਜੀਤ ਨੇ ਰਿਸ਼ਤੇ ਬਾਰੇ ਬਹੁਤੀ ਪੁੱਛ-ਗਿੱਛ ਨਾ ਕੀਤੀ। ਜੋ ਮਹਿੰਦੋ ਨੇ ਆਖ ਦਿੱਤਾ, ਉਹਨਾਂ ਨੇ ਮੰਨ ਲਿਆ। ਉਹਨੇ ਵੀ ਕੋਈ ਝੂਠ ਨਹੀਂ ਆਖਿਆ ਸੀ। ਜ਼ਮੀਨ ਤਾਂ ਵਾਕਿਆ ਹੀ ਕੇਹਰ ਕੋਲ ਬਥੇਰੀ ਸੀ, ਪਰ ਓਹਲਾ ਇਸ ਗੱਲ ਦਾ ਰੱਖਿਆ ਕਿ ਉਹ ਨਸ਼ੇ-ਪੱਤੇ ਵਿੱਚ ਹਰ ਵਕਤ ਟੱਲੀ ਰਹਿੰਦਾ ਸੀ। ਸਰਜੀਤ ਨੇ ਇਹ ਸੋਚਦਿਆਂ ਕਾਹਲੀ ਕੀਤੀ ਕਿ ਕਿਤੇ ਫਿਰ ਪਹਿਲਾਂ ਵਾਂਗੂੰ ਕੋਈ ਭਾਨੀ ਨਾ ਮਾਰ ਦੇਵੇ ਜਾਂ ਕੋਈ ਮਹਿੰਦੋ ਹੁਣਾਂ ਨੂੰ ਦੱਸ ਨਾ ਦੇਵੇ ਕਿ ਕੁੜੀ ਦੇ ਸਾਕ ਦੀ ਗੱਲ ਪਹਿਲਾਂ ਵੀ ਕਿਸੇ ਹੋਰ ਪਾਸੇ ਚੱਲੀ ਸੀ ਤੇ ਫਿਰ ਜਵਾਬ ਹੋ ਗਿਆ। ਲੋਕਾਂ ਨੂੰ ਤਾਂ ਗੱਲ ਕਰਨ ਲਈ ਬਹਾਨੇ ਚਾਹੀਦੇ ਹੁੰਦੇ ਹਨ। ਉਹਨਾਂ ਨੂੰ ਸੱਚ ਝੂਠ ਜਾਣਨ ਦੀ ਕੋਈ ਲੋੜ ਨਹੀਂ ਪਈ। ਉਹਨੇ ਵਿਆਹ ਛੇਤੀ ਕਰਨਾ ਹੀ ਠੀਕ ਸਮਝਿਆ। ਕੜਮਾਈ ਤੋਂ 3 ਮਹੀਨਿਆਂ ਬਾਅਦ ਕੇਹਰ ਤੇ ਰਣਜੀਤ ਦਾ ਵਿਆਹ ਕਰ ਦਿੱਤਾ ਗਿਆ। "ਲੈ ਬਈ ਗਿੰਦਰ, ਆਪਾਂ ਤਾਂ ਸੁਰਖਰੂ ਹੋ ਗਏ। ਕੁੜੀ ਵਿਆਹੀ ਗਈ ਤੇ ਮੁੰਡੇ ਦਾ ਹੁਣ ਜਦੋਂ ਮਰਜ਼ੀ ਵਿਆਹ ਕਰ ਲਵਾਂਗੇ।" ਵਿਆਹ ਤੋਂ ਬਾਅਦ ਇੱਕ ਦਿਨ ਸਰਜੀਤ ਆਖਣ ਲੱਗਾ। "ਧੀਆਂ ਵਾਲੇ ਵੀ ਕਦੀ ਸੁਰਖਰੂ ਹੁੰਦੇ ਆ? ਮਾਪਿਆਂ ਨੂੰ ਤਾਂ ਆਪਣੀ ਔਲਾਦ ਦਾ ਹਮੇਸ਼ਾ ਫ਼ਿਕਰ ਲੱਗਾ ਰਹਿੰਦਾ। ਹੁਣ ਤਾਂ ਮਿਲਣੋਂ ਵੀ ਰਹਿ ਗਏ।"
ਕੁਝ ਉਦਾਸੀ ਵਿੱਚ ਗਿੰਦਰ ਨੇ ਜਵਾਬ ਦਿੱਤਾ। "ਚੱਲ ਕੋਈ ਗੱਲ ਨਹੀਂ, ਜਦੋਂ ਤੇਰਾ ਦਿਲ ਕੀਤਾ ਜਾ ਕੇ ਮਿਲ ਆਇਆ ਕਰੀਂ," ਸਰਜੀਤ ਆਖਣ ਲੱਗਾ। "ਜਾਇਆ ਵੀ ਕਿਹੜਾ ਛੇਤੀ ਜਾਣਾ, ਇੰਨੀ ਦੂਰ ਕੁੜੀ ਵਿਆਹ ਤੀ, ਹੁਣ ਤਾਂ ਉਹਨੂੰ ਮਿਲਣ ਜਾਣ ਵਾਸਤੇ ਵੀ ਕਈ ਦਿਨ ਪਹਿਲਾਂ ਸੋਚਣਾ ਪਊ ਕਿੱਦਾਂ ਚੱਲੀਏ," ਗਿੰਦਰ ਆਖਣ ਲੱਗੀ। "ਮੈਂ ਕਦੋਂ ਦੂਰ ਵਿਆਹਣੀ ਚਾਹੁੰਦਾ ਸੀ, ਆਪਾਂ ਤਾਂ ਰਿਸ਼ਤਾ ਨੇੜੇ ਕੀਤਾ ਸੀ, ਚੱਲ ਬਈ ਜਦੋਂ ਦਿਲ ਕੀਤਾ ਜਾ ਕੇ ਮਿਲ ਆਏ, ਪਰ ਉਹਦਾ ਦਾਣਾ ਪਾਣੀ ਦੂਰ ਲਿਖਿਆ ਸੀ, ਆਪਾਂ ਕੀ ਕਰ ਸਕਦੇ ਸੀ? ਇੱਕ ਗੱਲੋਂ ਤਾਂ ਚਲੋ ਚੰਗਾ ਹੀ ਹੋਇਆ ਜਿਹੜਾ ਉੱਥੇ ਆਪਾਂ ਜਵਾਬ ਦੇ ਦਿੱਤਾ। ਮੈਨੂੰ ਕੱਲ੍ਹ ਪਰਸੋਂ ਹੀ ਪਤਾ ਲੱਗਾ ਉਹਨਾਂ ਨੇ ਆਪਣੀ ਜ਼ਮੀਨ ਵੇਚਣੀ ਸ਼ੁਰੂ ਕਰ ਦਿੱਤੀ," ਸਰਜੀਤ ਆਖਣ ਲੱਗਾ। "ਅੱਛਾ, ਤੈਨੂੰ ਕਿਹਨੇ ਦੱਸਿਆ?" ਹੈਰਾਨ ਹੁੰਦੇ ਹੋਏ ਗਿੰਦਰ ਪੁੱਛਣ ਲੱਗੀ। "ਬੱਸ ਏਦਾਂ ਹੀ ਉੱਡਦੀ ਉੱਡਦੀ ਗੱਲ ਮੇਰੇ ਕੰਨੀਂ ਪੈ ਗਈ," ਸਰਜੀਤ ਨੇ ਗੱਲ ਗੋਲ-ਮੋਲ ਕਰ ਦਿੱਤੀ ਸੀ। ਰਣਜੀਤ ਪੜ੍ਹੀ ਲਿਖੀ ਕੁੜੀ ਇੱਕ ਅਨਪੜ੍ਹ ਵੈਲੀ ਦੇ ਵੱਸ ਪੈ ਗਈ ਸੀ, ਜਿਸ ਨੂੰ ਨਾ ਤਾਂ ਗੱਲ ਕਰਨ ਦੀ ਅਕਲ ਸੀ ਤੇ ਨਾ ਹੀ ਉਹਨੇ ਕਦੀ ਰਣਜੀਤ ਦੇ ਨਾਲ ਪਿਆਰ ਦੀ ਕੋਈ ਗੱਲ ਕੀਤੀ ਸੀ। ਬੱਸ ਜਦੋਂ ਵੀ ਮੂੰਹ ਖੋਲ੍ਹਿਆ ਤਾਂ ਬੋਲ ਕੁਬੋਲ ਹੀ ਹੋਏ ਸਨ। ਉਹ ਵੀ ਹਰ ਵਕਤ ਦੁਖੀ ਰਹਿਣ ਲੱਗੀ ਸੀ। ਰੱਬ ਨੂੰ ਕੋਸਣ ਲੱਗੀ ਸੀ ਕਿ ਰੱਬਾ, ਮੈਂ ਤੇਰਾ ਕੀ ਮਾੜਾ ਕੀਤਾ ਸੀ ਜੋ ਤੂੰ ਮੈਨੂੰ ਇਸ ਬੇਅਕਲੇ ਦੇ ਲੜ ਲਾ ਦਿੱਤਾ। ਉਸ ਘੜੀ ਨੂੰ ਕੋਸਣ ਲੱਗੀ ਸੀ ਜਿਸ ਵਕਤ ਮੀਤ ਦੇ ਨਾਲੋਂ ਉਹਦਾ ਰਿਸ਼ਤਾ ਟੁੱਟਿਆ ਸੀ। ਕਈ ਵਾਰ ਉਹਦੇ ਮਨ ਵਿੱਚ ਆਉਂਦਾ ਕਿ ਬੇਸ਼ੱਕ ਉਹਨਾਂ ਉੱਪਰ ਗਰੀਬੀ ਆ ਗਈ ਸੀ, ਪਰ ਉਸ ਘਰ ਵਿੱਚ ਮੇਰੀ ਕਦਰ ਹੋਣੀ ਸੀ। ਕਦੇ ਵੀ ਕਿਸੇ ਇਸ ਤਰ੍ਹਾਂ ਬੇਕਦਰੀ ਤਾਂ ਨਾ ਕੋਈ ਕਰਦਾ। ਇੱਕ ਮੀਤ ਨਾਲੋਂ ਵਿਛੜਨ ਦਾ ਗ਼ਮ ਅਤੇ ਦੂਸਰਾ ਕੇਰ ਵੱਲੋਂ ਹਰ ਵਕਤ ਬੇਕਦਰੀ ਕਰਨੀ ਉਹਨੂੰ ਸਹਿਣ ਕਰਨੀ ਬੜੀ ਔਖੀ ਹੋਈ ਪਈ ਸੀ। ਉਹ ਹਰ ਵਕਤ ਅੰਦਰ ਹੀ ਅੰਦਰ ਟੁੱਟਦੀ ਤੇ ਪਲ-ਪਲ ਮਰਦੀ ਰਹਿੰਦੀ ਸੀ। ਬੰਤ ਇੱਕ ਵਾਰ ਫਿਰ ਆਪਣੇ ਸਹੁਰਿਆਂ ਦੀ ਚੱਕਣਾ ਵਿੱਚ ਆ ਗਿਆ ਤੇ ਟਰੈਕਟਰ ਦਾ ਮੁੱਲ ਪਾਉਣ ਨੂੰ ਕਹਿਣ ਲੱਗਿਆ। ਇਸ ਵਾਰ ਕੁੰਦਨ ਸਹੁੰ ਨੇ ਬੰਤ ਨੂੰ ਬਹੁਤੀ ਹਵਾ ਭਰ ਕੇ ਭੇਜਿਆ। ਬੰਤ ਨੇ ਗੁਰੀ ਨੂੰ ਲੋਕਾਂ ਦੀ ਪੈਲੀ ਵਾਹੁਣ ਬੀਜਣ ਤੋਂ ਰੋਕ ਦਿੱਤਾ ਸੀ। ਭਾਵੇਂ ਕਿ ਉਹਨੂੰ ਘਰ ਬੈਠੇ ਹੀ ਵਾਹੀ ਬਿਜਾਈ ਦਾ ਅੱਧ ਮਿਲਦਾ ਸੀ, ਪਰ ਬੰਦੇ ਨੂੰ ਦਿੱਤੀ ਹੋਈ ਚੁੱਕਣਾ ਮਾਰ ਜਾਂਦੀ ਹੈ। ਸੁੱਖੀ ਨੇ ਵੀ ਬਥੇਰਾ ਸਮਝਾਇਆ, ਪਰ ਬੰਤ ਨੇ ਕਿਸੇ ਦੀ ਨਾ ਮੰਨੀ। "ਕਰਤਾਰ ਕੌਰੇ, ਬਈ ਬੰਤ ਕਹਿੰਦਾ ਮੈਂ ਤੁਹਾਡੇ ਨਾਲ ਕੋਈ ਸਾਂਝ ਨਹੀਂ ਰੱਖਣੀ, ਇਸ ਕਰਕੇ ਟਰੈਕਟਰ ਦਾ ਮੁੱਲ ਪਾ ਲਿਆ ਜਾਏ," ਬੰਤ ਦਾ ਮਿੱਤਰ ਹਰਬੰਤ ਕਹਿਣ ਲੱਗਿਆ, ਜਿਹਨੂੰ ਬੰਤ ਆਪਣੇ ਨਾਲ ਲਿਆਇਆ ਸੀ। "ਕਿਉਂ, ਹੁਣ ਕੀ ਹੋਇਆ?" ਕਰਤਾਰ ਕੌਰ ਨੇ ਕਾਰਨ ਪੁੱਛਿਆ। "ਪੈਲੀ ਆਪਣੀ ਵੱਖੋ ਵੱਖਰੀ ਐ, ਕਿਉਂ ਨਾ ਆਪਾਂ ਟਰੈਕਟਰ ਵੀ ਇੱਕ ਪਾਸੇ ਕਰ ਲਈਏ?" ਬੰਤ ਨੇ ਆਪਣੇ ਦਿਲ ਦੀ ਗੱਲ ਆਖ ਦਿੱਤੀ। "ਜਿੱਦਾਂ ਤੁਹਾਡੀ ਮਰਜ਼ੀ, ਕਰ ਲਓ। ਤੁਸੀਂ ਵੱਡੇ ਆ, ਅਸੀਂ ਤੁਹਾਨੂੰ ਕੀ ਕਹਿ ਸਕਦੇ ਆਂ? ਪਰ ਇੱਕ ਗੱਲ ਸੋਚ ਲਵੋ, ਜਿਹਨੇ ਟਰੈਕਟਰ ਰੱਖ ਲਿਆ, ਦੂਜੀ ਧਿਰ ਤੋਂ ਨਵਾਂ ਨਹੀਂ ਲਿਆ ਜਾਣਾ।" ਘਰ ਦੇ ਹਾਲਾਤਾਂ ਵੱਲ ਨਜ਼ਰ ਮਾਰਦੇ ਹੋਏ ਕਰਤਾਰ ਕੌਰ ਨੇ ਦੱਸਿਆ। "ਕੋਈ ਨਹੀਂ, ਉਹ ਬਾਅਦ ਦੀ ਗੱਲ ਆ।" ਅੱਜ ਬੰਤ ਇੱਕ ਪਾਸਾ ਕਰਨਾ ਚਾਹੁੰਦਾ ਸੀ। "ਚਲੋ ਠੀਕ ਆ, ਜਿਵੇਂ ਤੁਹਾਡੀ ਮਰਜ਼ੀ, ਪਰ ਮੈਨੂੰ ਇੱਕ ਵਾਰੀ ਮੁੰਡਿਆਂ ਨੂੰ ਪੁੱਛ ਲੈਣ ਦਿਓ।" ਕਰਤਾਰ ਕੌਰ ਨੇ ਸਲਾਹ ਕਰਨੀ ਜ਼ਰੂਰੀ ਸਮਝੀ ਸੀ। ਕਰਤਾਰ ਕੌਰ ਨੇ ਗੁਰੀ ਹੋਣਾਂ ਨਾਲ ਸਲਾਹ ਕੀਤੀ ਤੇ ਫੇਰ ਸਾਰੇ ਜਾਣੇ ਮੁੜ ਮੰਜਿਆਂ ਤੇ ਆਣ ਬੈਠੇ ਸਨ। "ਕਰ ਲਈ ਸਲਾਹ ਕਰਤਾਰ ਕੌਰੇ?" ਹਰਵੰਤ ਪੁੱਛਣ ਲੱਗਿਆ। "ਹਾਂ ਜੀ, ਕਰ ਲਈ," ਕਰਤਾਰ ਕੌਰ ਨੇ ਹਾਮੀ ਭਰਦੇ ਹੋਏ ਕਿਹਾ। "ਦੱਸ ਫਿਰ ਬੰਤ, ਕਿਵੇਂ ਕਰਨੀ ਆ?" ਹਰਵੰਤ ਨੇ ਪੁੱਛਿਆ। "ਜਿੰਨਾ ਪਹਿਲਾਂ ਮੁੱਲ ਪਿਆ ਸੀ, 30,000 ਵਿੱਚ ਟਰੈਕਟਰ ਮੇਰਾ ਰਿਹਾ। ਜੇਕਰ ਵੱਧ ਕੇ ਇਹਨਾਂ ਨੇ ਰੱਖਣਾ ਤਾਂ ਇਹ ਰੱਖ ਲੈਣ, ਮੈਨੂੰ ਕੋਈ ਹਰਜ ਨਹੀਂ।" ਬੰਤ ਨੇ ਇੱਕ ਟੁੱਕ ਗੱਲ ਕੀਤੀ। "ਅਸੀਂ ਨਹੀਂ ਰੱਖਣਾ ਭਾਈਓ, ਤੁਸੀਂ ਰੱਖ ਲਵੋ।" ਆਪਣੀ ਕੀਤੀ ਹੋਈ ਸਲਾਹ ਮੁਤਾਬਕ ਕਰਤਾਰ ਕੌਰ ਨੇ ਨਾਂਹ ਕਰ ਦਿੱਤੀ। "ਠੀਕ ਆ, ਅੱਜ ਤੋਂ ਟਰੈਕਟਰ ਮੇਰਾ ਹੋਇਆ। ਤੁਹਾਨੂੰ ਅੱਧੇ ਪੈਸੇ ਫਸਲ ਸਾਂਭ ਕੇ ਮਿਲ ਜਾਣਗੇ।" ਬੰਤ ਨੇ ਸਾਰੀ ਗੱਲ ਸਾਫ਼ ਕਰ ਦਿੱਤੀ ਸੀ। "ਠੀਕ ਆ ਭਾਈਆ, ਸਾਨੂੰ ਪ੍ਰਵਾਨ ਆ," ਦੋਵੇਂ ਹੱਥ ਜੋੜਦੇ ਹੋਏ ਕਰਤਾਰ ਕੌਰ ਨੇ ਆਖਿਆ। ਸਾਰੇ ਪਿੰਡ ਵਿੱਚ ਪਤਾ ਲੱਗ ਗਿਆ ਸੀ ਕਿ ਬੰਤ ਨੇ ਟਰੈਕਟਰ ਦਾ ਮੁੱਲ ਪਵਾ ਕੇ ਆਪ ਰੱਖ ਲਿਆ। ਬਹੁਤੇ ਲੋਕ ਉਹਨੂੰ ਕੋਸਣ ਲੱਗੇ ਸਨ ਕਿ ਉਹਨੇ ਮਾੜਾ ਕੀਤਾ। ਕੋਈ ਕਹਿੰਦਾ, ਚਲੋ ਟਰੈਕਟਰ ਨਾਲ ਮੁੰਡੇ ਆਪਣੀ ਚੰਗੀ ਮਾੜੀ ਵਾਹੀ ਕਰੀ ਜਾਂਦੇ ਸੀ, ਪਰ ਹੁਣ ਵਿਚਾਰਿਆਂ ਨੂੰ ਫਿਰ ਬਲਦ ਹੱਕਣੇ ਪੈਣਗੇ। ਕੋਲ ਖੜ੍ਹਾ ਦੂਜਾ ਬੰਦਾ ਝੱਟ ਕਹਿ ਦਿੰਦਾ, ਬਈ ਉਹਨਾਂ ਕੋਲੋਂ ਬਲਦਾਂ ਨਾਲ ਵਾਹੀ ਕਿੱਥੇ ਹੋਣੀ ਆ? ਬਲਦਾਂ ਝੋਟਿਆਂ ਨਾਲ ਵਾਹੀ ਕਰਨੀ, ਪਹਾੜ ਨੂੰ ਮੱਥਾ ਲਾਉਣਾ ਇੱਕ ਬਰਾਬਰ ਹੁੰਦਾ। ਇਹ ਤਾਂ ਚੰਗੇ ਭਲੇ ਦੀ ਬਵਾਹ ਕਰਾ ਛੱਡਦੇ ਆ। ਉਹ ਤਾਂ ਹੈ ਈ ਹਜੇ ਕੱਲ੍ਹ ਦੇ ਛੋਕਰੇ, ਉਹ ਕੀ ਵਾਹੀ ਕਰਨਗੇ? ਅਜੇ ਟਰੈਕਟਰ ਦੇ ਮੁੱਲ ਪਏ ਨੂੰ ਹਫ਼ਤਾ ਕੁ ਹੋਇਆ ਸੀ, ਕੁੰਦਨ ਸਿਉਂ ਸਾਈਕਲ ਤੇ ਆਇਆ ਆਪਣੇ ਮੁੰਡੇ ਨੂੰ ਨਾਲ ਲੈ ਕੇ। ਕਰਤਾਰ ਕੌਰ ਨੇ ਚਾਹ ਪਾਣੀ ਪਿਆਇਆ ਤੇ ਘਰ ਪਰਿਵਾਰ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਬੰਤ ਵੀ ਬਾਹਰੋਂ ਘਰ ਆ ਗਿਆ ਅਤੇ ਕੁੰਦਨ ਸਿਉਂ ਉੱਠ ਕੇ ਉਹਦੇ ਨਾਲ ਚਲਾ ਗਿਆ। ਦੁਪਹਿਰੋਂ ਬਾਅਦ ਬੰਤ ਦਾ ਵੱਡਾ ਭਾਣਜਾ ਜੈਲਾ ਟਰੈਕਟਰ ਚਲਾ ਕੇ ਆਪਣੇ ਪਿੰਡ ਦੀ ਰਾਹੇ ਪੈ ਗਿਆ ਅਤੇ ਕੁੰਦਨ ਸਿਉਂ ਮਗਰ ਮਗਰ ਸਾਈਕਲ ਤੇ ਜਾ ਰਿਹਾ ਸੀ। ਟਰੈਕਟਰ ਮਗਰ ਹਲ ਤਾਂ ਉਸੇ ਵੇਲੇ ਹੀ ਪਾ ਕੇ ਜੈਲਾ ਲੈ ਗਿਆ ਸੀ। ਵੇਲੇ ਕੁਵੇਲੇ ਆਣ ਕੇ ਤਵੀਆਂ ਕਰਾਹਾ ਵੀ ਲੈ ਗਿਆ। ਜੇਕਰ ਕੋਈ ਬੰਤ ਨੂੰ ਪੁੱਛਦਾ ਤਾਂ ਉਹ ਬੜੇ ਮਾਣ ਨਾਲ ਦੱਸਦਾ ਕਿ ਉਹਨੇ ਕੁੰਦਨ ਸਿਉਂ ਨਾਲ ਟਰੈਕਟਰ ਦੀ ਸਾਂਝ ਰੱਖੀ ਹੈ।
ਵਿੱਚ ਹੀ 20-25 ਦਿਨ ਲਗਾਤਾਰ ਦਿਨ ਰਾਤ ਇੱਕ ਕਰਕੇ ਕੁੰਦਨ ਸੋਂ ਹੁਣਾਂ ਨੇ ਆਪਣੀ ਸਾਰੀ ਜ਼ਮੀਨ ਪੱਧਰੀ ਕਰ ਲਈ ਸੀ। ਜਿਹੜੀ ਜ਼ਮੀਨ ਸਾਲਾਂ ਤੋਂ ਬੰਜਰ ਬੀਆਬਾਨ ਪਈ ਸੀ, ਹੁਣ ਉਹ ਉਪਜਾਊ ਬਣ ਚੁੱਕੀ ਸੀ। ਜੇਕਰ ਕੋਈ ਸ਼ਰੀਕੇ ਵਿੱਚੋਂ ਜਾਂ ਪਿੰਡ ਦਾ ਜਸਵੰਤ ਨੂੰ ਟਰੈਕਟਰ ਬਾਰੇ ਪੁੱਛਦਾ ਤਾਂ ਉਹ ਦੱਸਦੀ ਕਿ ਉਹਨਾਂ ਨੇ ਬੰਤ ਨਾਲ ਸਾਂਝ ਪਾਈ ਹੈ। ਸ਼ਰੀਕੇ ਵਾਲੇ ਝੱਟ ਮੂੰਹ 'ਤੇ ਮਿਹਣਾ ਮਾਰ ਦਿੰਦੇ, "ਨੀ ਭੈਣ, ਤੁਸੀਂ ਚੰਗਾ ਨਹੀਂ ਕੀਤਾ, ਜਿਹੜਾ ਤੂੰ ਆਪਦੇ ਭਤੀਜਿਆਂ ਮੂੰਹੋਂ ਰਿਜ਼ਕ ਖੋਹਿਆ। ਕੀ ਹੋਇਆ ਜੇ ਤੇਰਾ ਭਰਾ ਮਰ ਗਿਆ ਸੀ? ਇਹ ਵੀ ਤਾਂ ਉਸੇ ਦਾ ਲਹੂ ਆ। ਤੈਨੂੰ ਸਗੋਂ ਉਹਨਾਂ ਦੀ ਮਦਦ ਕਰਨੀ ਚਾਹੀਦੀ ਸੀ, ਪਰ ਤੂੰ ਤਾਂ ਉਹਨਾਂ ਵਿਚਾਰਿਆਂ ਨਾਲ ਪਤਾ ਨਹੀਂ ਕਿਹੜਾ ਵੈਰ ਕਮਾਉਣ ਲੱਗੀ ਆਂ।" ਉਹਨੂੰ ਇਹ ਬੋਲ ਦਿਨ ਰਾਤ ਸਤਾਉਣ ਲੱਗੇ ਸਨ। ਲੋਕਾਂ ਦੀਆਂ ਗੱਲਾਂ ਸੀਨਾ ਚੀਰਨ ਲੱਗੀਆਂ ਸਨ। ਹੁਣ ਉਹ ਵੀ ਪਛਤਾਉਣ ਲੱਗੀ ਸੀ। ਡੇਢ ਕੁ ਮਹੀਨੇ ਬਾਅਦ ਜੈਲਾ ਟਰੈਕਟਰ ਦੇ ਨਾਲ ਸਾਰੇ ਸੰਦ ਪਿੰਡ ਛੱਡ ਗਿਆ ਅਤੇ ਬੰਤ ਨੂੰ ਪਿੰਡ ਆਉਣ ਲਈ ਆਖ ਕੇ ਆਪ ਚਲਿਆ ਗਿਆ। ਬੰਤ ਨੂੰ ਫ਼ਿਕਰ ਸਤਾਉਣ ਲੱਗਿਆ ਸੀ ਕਿ ਟਰੈਕਟਰ ਵਾਪਸ ਕਿਉਂ ਛੱਡ ਗਏ। ਅਗਲੇ ਹੀ ਦਿਨ ਉਹ ਭਵਾਨੀਪੁਰ ਚਲਾ ਗਿਆ। ਕੁੰਦਨ ਸੋਂ ਤੇ ਜਸਵੰਤ ਨੇ ਆਪਣੀ ਸਾਰੀ ਮਜਬੂਰੀ ਬੰਤ ਨੂੰ ਦੱਸੀ ਕਿ ਕਿਉਂ ਉਹਨਾਂ ਨੂੰ ਟਰੈਕਟਰ ਮੋੜਨਾ ਪਿਆ। ਉੱਦਾਂ ਵੀ ਉਹਨਾਂ ਦਾ ਹੁਣ ਬੁੱਤਾ ਸਰ ਚੁੱਕਿਆ ਸੀ, ਸਾਰੀ ਜ਼ਮੀਨ ਪੱਧਰੀ ਹੋ ਚੁੱਕੀ ਸੀ। ਪਰ ਬੰਤ ਨੂੰ ਬਿਪਤਾ ਪੈ ਗਈ ਕਿ ਪੈਸੇ ਕਿੱਥੋਂ ਦੇਣੇ ਆ। ਉਹਨੇ ਭੱਜ ਦੌੜ ਕੀਤੀ ਅਤੇ ਆਖ਼ਰ ਵਿੱਚ ਆਪਣੇ ਨਾਲ ਟਰੈਕਟਰ ਵਿੱਚ ਇੱਕ ਹੋਰ ਹਿੱਸੇਦਾਰ ਪਾ ਲਿਆ। ਹੁਣ ਟਰੈਕਟਰ ਵਿੱਚ ਹਿੱਸੇਦਾਰ ਬੰਤ ਦਾ ਭਾਣਜ ਜਵਾਈ ਕੇਵਲ ਸੀ, ਜਿਹੜਾ ਧੁੱਸੀ ਬੰਨ੍ਹੋਂ ਪਾਰ ਮੰਡ ਵਿੱਚ ਰਹਿੰਦਾ ਸੀ। ਕੇਵਲ ਦੀ ਆਪਣੀ ਜ਼ਮੀਨ 15 ਕੁ ਕਿੱਲੇ ਸੀ ਅਤੇ ਜਿਸ ਵਿੱਚੋਂ 5 ਕਿੱਲੇ ਹੀ ਵਾਹੀ ਵਾਲੇ ਸਨ, ਬਾਕੀ ਸਾਰੀ ਸਲਵਾੜ, ਦੱਬ, ਕਾਨੇ ਵਗੈਰਾ ਸੀ, ਜੋ ਕਿ ਵਾਹੀ ਦੇ ਬਿਲਕੁਲ ਵੀ ਕਾਬਲ ਨਹੀਂ ਸੀ। ਕਈ ਵਾਰ ਦਰਿਆ ਬਿਆਸ ਦਾ ਪਾਣੀ ਫ਼ਸਲ ਖ਼ਰਾਬ ਕਰ ਦਿੰਦਾ ਸੀ। ਹੁਣ ਕੇਵਲ ਦੀ ਕਿਸਮਤ ਖੁੱਲ੍ਹਣ ਲੱਗੀ ਸੀ, ਕਿਉਂਕਿ ਬਿਨਾਂ ਕੁਝ ਦਿੱਤੇ ਉਹ ਟਰੈਕਟਰ ਦਾ ਮਾਲਕ ਬਣ ਬੈਠਾ ਸੀ। ਹੁਣ ਟਰੈਕਟਰ ਆਪਣੇ ਪਿੰਡ ਲੈ ਕੇ ਗਿਆ ਤੇ ਜੈਲੇ ਹੁਣਾਂ ਵਾਂਗੂੰ ਦਿਨ ਰਾਤ ਕਰਕੇ ਸਲਵਾੜ ਦੇ ਬੂਝੇ ਪੱਟ-ਪੱਟ ਕੇ ਆਪਣੀ ਸਾਰੀ ਪੈਲੀ ਉਪਜਾਊ ਕਰ ਲਈ। ਤਿੰਨ ਕੁ ਮਹੀਨੇ ਜਦੋਂ ਬੰਤ ਨੇ ਅੱਧੇ ਪੈਸੇ ਮੰਗੇ ਤਾਂ ਉਹਨੇ ਅਗਲੀ ਫ਼ਸਲ 'ਤੇ ਪੈਸੇ ਦੇਣ ਦਾ ਵਾਅਦਾ ਕੀਤਾ। ਪਰ ਬੰਤ ਨੇ ਤਾਂ ਇਸ ਫ਼ਸਲ 'ਤੇ ਪੈਸੇ ਦੇਣੇ ਸਨ। ਬੰਤ ਲਈ ਬਹੁਤ ਔਖਾ ਹੁੰਦਾ ਜਾ ਰਿਹਾ ਸੀ। ਫ਼ਸਲ ਆਉਣ ਵਿੱਚ ਅਜੇ ਡੇਢ ਕੁ ਮਹੀਨਾ ਬਾਕੀ ਸੀ। ਇਸ ਵਾਰ ਗੁਰੀ ਨੇ ਆਪਣੀ ਸਾਰੀ ਪੈਲੀ ਬਲਦਾਂ ਨਾਲ ਵਾਹੀ ਬੀਜੀ ਸੀ। ਟਰੈਕਟਰ ਤੇ ਬਲਦਾਂ ਦੀ ਵਾਹੀ ਵਿੱਚ ਬਹੁਤ ਫ਼ਰਕ ਹੋਣ ਕਰਕੇ ਪੈਲੀ ਚੰਗੀ ਤਰ੍ਹਾਂ ਵਾਹੀ ਨਾ ਗਈ ਅਤੇ ਜਿਸ ਦਾ ਅਸਰ ਖੇਤਾਂ ਵਿੱਚ ਖੜ੍ਹੀ ਫ਼ਸਲ ਉੱਤੇ ਦੇਖਣ ਨੂੰ ਮਿਲਦਾ ਸੀ। ਬੰਤ ਨੇ ਸਾਰੀ ਆਪਣੀ ਪੈਲੀ ਗੁਰੀ ਤੋਂ ਵਹਾਈ, ਕਿਉਂਕਿ ਉਹਨਾਂ ਨੂੰ ਟਰੈਕਟਰ ਵਾਹੁਣਾ ਚਲਾਉਣਾ ਨਹੀਂ ਆਉਂਦਾ ਸੀ। ਸੁੱਖੀ ਟਰੈਕਟਰ ਚਲਾਉਣ ਨੂੰ ਬਥੇਰਾ ਹੱਥ ਪੱਲਾ ਮਾਰਦਾ, ਪਰ ਉਹਦੇ ਤੋਂ ਗੱਲ ਨਾ ਬਣਦੀ। ਜਦੋਂ ਕਿਤੇ ਵਾਹੀ ਕਰਦਿਆਂ ਟਰੈਕਟਰ ਖੁੱਭ ਜਾਂਦਾ ਤਾਂ ਉਹਨੂੰ ਗੁਰੀ ਦੀ ਭਾਲ ਰਹਿੰਦੀ।
ਬੰਤ ਨੇ ਚਾਰੇ ਪਾਸੇ ਹੱਥ ਪੈਰ ਮਾਰੇ, ਪਰ ਪੈਸਿਆਂ ਦਾ ਪ੍ਰਬੰਧ ਨਾ ਹੋ ਸਕਿਆ। ਫਿਰ ਇੱਕ ਦਿਨ ਅਚਾਨਕ ਉਹਨੇ ਸੋਹਣ ਸਿੰਘ ਨੂੰ ਘਰ ਸੱਦ ਕੇ ਆਪਣੀ ਸਾਰੀ ਮਜਬੂਰੀ ਦੱਸੀ। ਉਹਦੇ ਕਹਿਣ 'ਤੇ ਟਰੈਕਟਰ ਵਿੱਚ ਫਿਰ ਸਾਂਝਾ ਕਰ ਲਿਆ ਗਿਆ, ਪਰ ਹੁਣ ਟਰੈਕਟਰ ਦੀ ਹਾਲਤ ਬਹੁਤ ਮਾੜੀ ਹੋ ਚੁੱਕੀ ਸੀ। ਇੰਜਣ ਜਵਾਬ ਦੇਣ ਲੱਗਿਆ ਸੀ, ਟਾਇਰ ਘਸ ਚੁੱਕੇ ਸਨ, ਕਲੱਚ ਪਲੇਟਾਂ ਵਿੱਚੋਂ ਆਵਾਜ਼ ਆਉਣ ਲੱਗੀ ਸੀ। ਇਸ ਵਕਤ ਟਰੈਕਟਰ ਨੂੰ ਮੁਰੰਮਤ ਦੀ ਲੋੜ ਸੀ, ਪਰ ਮੁਰੰਮਤ ਵਾਸਤੇ ਪੈਸਿਆਂ ਦੀ ਲੋੜ। ਪੈਸਿਆਂ ਨੇ ਇਸ ਘਰ ਵੱਲੋਂ ਅਜੇ ਤੱਕ ਮੂੰਹ ਮੋੜਿਆ ਹੋਇਆ ਸੀ। ਆੜ੍ਹਤੀਏ ਕੋਲੋਂ ਪੈਸੇ ਫੜ ਕੇ ਟਰੈਕਟਰ ਦੀ ਮੁਰੰਮਤ ਕਰਾਈ ਗਈ, ਪਰ ਪਹਿਲਾਂ ਵਾਲੀ ਗੱਲ ਨਾ ਰਹੀ। ਕਦੀ ਉਹਦੀ ਕ੍ਰੈਂਕ ਟੁੱਟ ਜਾਣੀ ਅਤੇ ਕਦੀ ਬੈਰਿੰਗ ਟੁੱਟ ਜਾਣੇ, ਕਦੀ ਕੁਝ ਖਰਾਬ ਹੋ ਜਾਣਾ ਅਤੇ ਕਦੀ ਕੁਝ ਹੋਰ ਖਰਾਬ ਹੋ ਜਾਣਾ। ਆਏ ਦਿਨ ਟਰੈਕਟਰ ਖਰਾਬ ਰਹਿਣ ਲੱਗਾ ਤੇ ਲੋੜ ਤੋਂ ਵੱਧ ਪੈਸੇ ਖਾਣ ਲੱਗਿਆ ਸੀ। ਕਰਤਾਰ ਕੌਰ ਨੇ ਆਪਣੇ ਦਿਲ ਉੱਤੇ ਪੱਥਰ ਧਰ ਕੇ ਰਾਤ ਪੀਣ ਵਾਸਤੇ ਬੱਚਿਆਂ ਨੂੰ ਦੁੱਧ ਘੱਟ ਕਰ ਦਿੱਤਾ ਅਤੇ ਦੁੱਧ ਸ਼ਹਿਰ ਮਰਦਾਰੇ ਦੋਧੀ ਨੂੰ ਪਾਉਣਾ ਸ਼ੁਰੂ ਕਰ ਦਿੱਤਾ। ਪਿੰਡਾਂ ਵਿੱਚੋਂ ਦੁੱਧ ਇਕੱਠਾ ਕਰਨ ਮਿੰਦੂ ਨਾਂ ਦਾ ਇੱਕ ਦੋਧੀ ਆਉਂਦਾ ਹੁੰਦਾ ਸੀ। ਉਹੀ ਸਾਰੇ ਪਿੰਡ ਦਾ ਦੁੱਧ ਇਕੱਠਾ ਕਰਕੇ ਮਰਦਾਰੇ ਨੂੰ ਲਿਖਾ ਦਿੰਦਾ। ਜਦੋਂ ਮਹੀਨੇ ਦੋਹੀਂ ਮਹੀਨੇ ਸ਼ਹਿਰ ਜਾ ਕੇ ਹਿਸਾਬ ਕਰਨਾ ਤਾਂ 12-15 ਕਿੱਲੋ ਘੱਟ ਲਿਖਿਆ ਹੋਣਾ। ਉੱਤੋਂ ਉਹਨੇ ਆਪਣੀ ਮਰਜ਼ੀ ਨਾਲ ਰੇਟ ਲਾਉਣਾ। ਹਰ ਪਾਸਿਓਂ ਮਾਰ ਪੈਣ ਲੱਗੀ ਸੀ। ਦੋਧੀ ਆਪਣੀ ਮਰਜ਼ੀ ਨਾਲ ਦੁੱਧ ਦਾ ਰੇਟ ਲਾਉਂਦਾ। ਆਏ ਦਿਨ ਟਰੈਕਟਰ ਖਰਾਬ ਰਹਿਣ ਲੱਗਿਆ। ਇੰਨੀਂ ਦਿਨੀਂ ਗੁਰੀ ਦੀ ਵੱਖੀ ਵਿੱਚ ਕਦੀ-ਕਦੀ ਦਰਦ ਹੋਣ ਲੱਗ ਪਿਆ। ਘਰ ਨੂੰ ਚਾਰੇ ਪਾਸਿਓਂ ਮੁਸੀਬਤ ਨੇ ਘੇਰਾ ਪਾਇਆ ਹੋਇਆ ਸੀ। ਕਰਤਾਰ ਕੌਰ ਨੂੰ ਕਿਸੇ ਪਾਸਿਓਂ ਵੀ ਕੋਈ ਸੁੱਖ ਦੀ ਆਸ ਨਜ਼ਰ ਨਹੀਂ ਆ ਰਹੀ ਸੀ। ਹੁਣ ਤਾਂ ਬੱਸ ਉਹਨੂੰ ਇੱਕੋ ਹੀ ਰੱਬ ਦਾ ਆਸਰਾ ਸੀ ਅਤੇ ਦੂਜੀ ਉਮੀਦ ਆਪਣੀ ਔਲਾਦ ਉੱਤੇ ਸੀ ਕਿ ਕਦੋਂ ਉਹ ਜਵਾਨ ਹੋਵੇ ਤੇ ਆਪਣੇ ਪੈਰਾਂ ਉੱਪਰ ਹੋ ਕੇ ਕਮਾ ਸਕਣ, ਤਾਂ ਕਿ ਉਹਦੇ ਵੀ ਦਿਨ ਫਿਰਨ, ਉਹਦੇ ਵਿਹੜੇ ਵੀ ਮੁੜ ਖੁਸ਼ੀਆਂ ਪਰਤਣ। ਇਸੇ ਆਸ ਵਿੱਚ ਉਹ ਦਿਨ ਕੱਟੀ ਜਾ ਰਹੀ ਸੀ।